ਮੈਂ ਤਾਂ ਲੈਕਟਰ ਆ ਜੀ ਸਰ ਅਸੀਂ ਅੰਮ੍ਰਿਤਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀਗੀ ਇੱਥੇ ਗੱਡੀਆਂ ਢਿੱਖੜੀ ਉਧਰੋਂ ਟਿਪਰ ਵਾਲਾ ਆਇਆ ਉਹ ਕੋ ਬ੍ਰੇਕ ਨਹੀਂ ਲੱਗੀ ਜਾਂ ਕੁਛ ਤੁਨ ਸਿੱਧੀ ਆਡੀ ਬੱਸ ਦੇ ਵਿੱਚ ਮਾਰੀ ਪਿੱਛੇ ਸਮਝ ਨਹੀਂ ਆਇਆ ਹਨ ਨੂੰ ਹਨ ਤੁੱ ਲੱਗਿਆ ਕਿ ਬੱਸ ਐਂਡੀ ਅੱਜ ਜਿਤਨਾ ਬੱਸ ਇਹ ਜਾਣੀ ਆ ਮੈਂ ਸੀਨੀਅਰ ਸਟਾਫਨ ਭਾਜੀ ਉੱਥੇ ਮੌਤ ਹੋਏ ਨਹੀਂ ਨਾ ਵਾਪਸ ਪ੍ਰਦੀਪ ਕੁਮਾਰ ਜੀ ਮੈਂ ਕਲੈਕਟਰ ਐ ਜੀ ਕਿੱਦਾਂ ਘਟਨਾ ਹੈ ਕੀ ਹੋਇਆ ਸਰ ਇਹ ਅੰਮ੍ਰਿਤਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਐਥੇ ਗੱਡੀਆਂ ਢਿੱਖੜੀ ਉਧਰੋਂ ਟਿਪਰ ਵਾਲਾ ਆਇਆ ਉਹ ਕੋ ਬ੍ਰੇਕ ਨਹੀਂ ਲੱਗੀ ਜਾਂ ਕੁਛ ਤ ਉਹਨੇ ਇੱਕ ਸਿੱਧੀ ਆਡੀ ਬੱਸ ਦੇ ਵਿੱਚ ਮਾਰੀ ਪਿੱਛੇ ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਐ ਤੇ ਉਹ ਬਾਕੀ ਐਸਐਸਪੀ ਜਿਹੜੀ ਫੋਰਸ ਹੈਗੀ ਆ ਉਹ ਆ ਗਈ ਸੀ ਮੌਕੇ ਤੇ ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ ਮੋੜਾ ਟ੍ਰੀਟਮੈਂਟ ਦਵਾਤਾ ਪੂਰੀ ਪਾਰਟੀ ਕਿੰਨੀ ਕ ਸਪੀਡ ਨਾਲ ਏ ਜੇ ਉਹ ਸਰ ਟਿਪਰ ਵਾਲਾ ਜਿਹੜਾ ਉਹ ਕੋਈ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ ਉਹਦੇ ਮਾਲ ਲੱਦੇ ਦਾ ਉਹਨੇ ਉਹਨੇ ਸਾਰੀ ਗੱਡੀ ਪਾਰਟੀ ਤੁਹਾਡੇ ਸਾਹਮਣੇ ਹੀ ਆ ਗੱਡੀ ਦੇਖ ਲੋ ਕੀ ਪੋਜੀਸ਼ਨ ਗੱਡੀ ਸੀ ਆਜਵਿੰਦਰ ਸਿੰਘ ਕਿੱਥੋਂ ਆ ਰਹੇ ਹੋ ਕੀ ਘਟਵਾਇਆ ਅੰਮਰਸਰੋਂ ਆ ਰਹੇ ਆ ਜੀ ਪਠਾਨਕੋਟ ਜਾਣਾ ਸੀਗਾ ਤੇ ਘਟਣਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਂਦੀ ਆ ਤੇ ਗੱਡੀ ਦੇ ਪਿਛਲੇ ਪਾਸੇ ਟਿਪਰ ਵੱਜ ਗਈ ਹੈ ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ ਜਾਂ ਨਸ਼ੇ ਹਾਂਜੀ ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਜ ਬਲਤ ਠੀਕ ਆ ਸਵਾਰੀਆਂ ਕੋਈ ਗੱਲ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ ਉਦਾਂ ਮਾੜਾ ਮੋਟਾ ਉਹ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ ਹੈਨਾ ਹਾਂਜੀ ਪ੍ਰਾਈਵੇਟ ਮੈਂ ਕਿਹਨਾਂ ਦਾ ਹਾਂਜੀ ਮੇਰੇ ਨਾਮ ਰੋਨੀ ਜੇ ਅਈ ਅੰਬੀਸਰ ਤੋਂ ਆਏ ਤੇ ਗੁਰਦਾਸਪੁਰ ਜਾਣਦੇ ਸੀਗੇ। ਤੇ ਕੀ ਕਰਵਾਇਤੀ ਬੱਸ ਕਿੱਥੇ ਗਈ ਹੋ? ਅਈ ਸਭ ਤੋਂ ਲਾਸਟ ਤੇ ਇਹੀਂ ਸੀਗੇ। ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ ਲਾਸਟ ਤੇ ਇਹੀਂ ਭੈਣ ਦੇ ਮੇਰੀ ਦੇ ਲੱਗੀ ਆ ਸ਼ੀਸ਼ਾ ਵੱਜ ਗਿਆ। ਹਾਂਜੀ ਅੰਕਲ ਦੇ ਲੱਗੀ ਆ। ਬਾਕੀ ਮੈਂ ਤੇ ਫਿੱਟਰਾ ਪਾੜ ਕੇ ਸਾਰੀ ਤੁਸੀਂ ਬੱਸ ਦੇ ਕਿੱਥੇ ਕਿੰਨਾ ਦਾ ਵਿਰੋਧ ਕਰਨਾ। ਸਮਝ ਨਹੀਂ ਆਇਆ ਹਨ ਨੂੰ ਹਨ ਨੂੰ ਤੇ ਲੱਗਿਆ ਕਿ ਬੱਸ ਐਂਡੀ ਆਜ ਜਿਤਨਾ ਬੱਸ ਗਤੀ ਕਿੰਨਾ ਦੀ ਹੈ। ਉਹ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਇਹਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ ਬਸ ਬਚਾਵਾ ਬਸ ਟਰੋਡੀ ਚ ਸ਼ੀਸ਼ਾ ਖੁੱਬ ਗਿਆ ਜੀ ਭੈਣ ਜੀ ਹਾਂਜੀ ਨਾ ਆਈਏ ਕਿ ਕਿਹੜੀ ਘਟਨਾ ਕਿੱਥੇ ਹੋਈ ਹੈ ਕਿਸ ਤਰ੍ਹਾਂ ਕਿਹੜਾ ਹੁਣ ਇਹੋਣੇ ਬੱਸ ਆ ਰਹੀ ਐ ਅੰਮ੍ਰਿਤਸਰ ਲੋ ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਐ ਪੁਲ ਦੇ ਥੱਲੋਂ ਦੀ ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦੇ ਟਰੱਕ ਭਰੇ ਆ ਰਿਹਾ ਏ ਉਹ ਥੋੜਾ ਨਾਲ ਵੱਜ ਗਏ ਨੁਕਸਾਨ ਯਾਨੀ ਨੁਕਸਾਨ ਤੇ ਕੋਈ ਨਹੀਂ ਆ ਬਾਕੀ ਨੁਕਸਾਨ ਸਾਹਮਣੇ ਦਿਸਣੀ ਲਿਆ ਹੋਇਆ ਆਏਗਾ ਯਾਨੀ ਨੁਕਸਾਨ ਕੋਈ ਨਹੀਂ ਆ ਸਰ ਪਾਸਾ ਨੰਬਰ ਵਗੈਰਾ ਦੱਸੋ ਨੰਬਰ ਵਸਦਾ ਨੰਬਰ ਪੀਬੀ06 ਡਬਲ ਬੀ5361 ਇਹ ਪ पठानकोट ਲੀਪੂ ਦੀ ਪਾਸਿਆ ਸਰ ਕੀ ਕਾਰਵਾਈ ਕਰਨੀ ਹੈ ਹਾਂਜੀ ਕੀ ਕਾਰਵਾਈ ਕਰਨੀ ਹੈ ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ